ਅੱਜ ਜਿਹੜਾ ਸੋਨ ਪਾਪੜੀ ਅਤੇ ਖੋਆ ਜਿਹੜਾ ਬਰਾਮਦ ਕੀਤਾ, ਇੱਕ ਬੱਸ ਦੇ ਵਿੱਚ ਜਿਹੜਾ ਲਿਆਂਦਾ ਗਿਆ ਸੀ, ਰਾਜਸਥਾਨ ਤੋਂ ਲਿਆਂਦਾ ਗਿਆ।
ਤੇ ਇੱਕ ਦੇ ਵਿੱਚੋਂ ਤਾਂ ਕੁਝ ਨਹੀਂ ਮਿਲਿਆ, ਬਟ ਇੱਕ ਦੇ ਵਿੱਚੋਂ ਸਾਨੂੰ ਖੋਇਆ ਔਰ ਮਿਠਾਈਆਂ ਬਣੀਆਂ ਹੋਈਆਂ ਮਿਲੀਆਂ, ਜਿਨ੍ਹਾਂ ਦੀ ਕੁਆਂਟੀਟੀ ਅਰਾਊਂਡ ਛੇ ਕੁਇੰਟਲਸ ਹੈਗੀ ਹੈ।
ਜੀ।
ਤੇ ਹੁਣ ਅਸੀਂ ਇਹਨਾਂ ਦੇ ਸੈਂਪਲਸ ਵੀ ਲਵਾਂਗੇ, ਇਹਨਾਂ ਨੂੰ ਸੀਜ਼ ਕਰਾਂਗੇ, ਕੋਲਡ ਸਟੋਰ 'ਚ ਰੱਖਾਂਗੇ ਟਿਲ ਰਿਪੋਰਟ ਆਉਂਦੀ ਹੈ।
ਹੂੰ ਹੂੰ
ਤੇ ਜਦੋਂ
ਹੂੰ ਮੈਮ ਮੈਮ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਗਰਮੀ ਦਾ ਮੌਸਮ ਹੈ ਔਰ ਅ, ਬੱਸ ਦੇ ਵਿੱਚ ਲਿਆਂਦਾ ਗਿਆ, ਕੋਈ ਕਈ ਘੰਟੇ ਬੀਤ ਗਏ ਨੇ, ਤਾਂ ਵੈਸੇ ਹੀ ਇਹ ਚੀਜ਼ਾਂ ਖਰਾਬ ਹੋ ਜਾਂਦੀਆਂ ਨੇ।
ਅ, ਬਿਲਕੁਲ, ਦੇਖੋ, ਖੋਇਆ ਹੈਗਾ, ਇਹਨੂੰ ਅੰਡਰ ਲੋ ਟੈਂਪਰੇਚਰ ਰੱਖਣਾ ਹੁੰਦਾ ਹੈ ਤਾਂ ਕਿ ਜਰਮਸ ਵਗੈਰਾ ਨਾ ਗਰੋ ਕਰ ਜਾਣ ਔਰ ਖਰਾਬ ਨਾ ਹੋ ਜਾਏ।
ਹੂੰ ਹੂੰ
ਪਰ ਹੁਣ ਇਹ ਇਸ ਤਰ੍ਹਾਂ ਲੈ ਕੇ ਆਏ ਹਾਂ ਤੇ ਫਰਦਰ ਰਿਜ਼ਲਟਸ ਦੇਖਦੇ ਹਾਂ ਅਸੀਂ, ਰਿਪੋਰਟਸ ਤੇ ਕੀ ਆਉਂਦੇ ਰਿਪੋਰਟਸ।
ਹੂੰ
ਜੋ ਅੱਛਾ ਲੱਗਦਾ ਹੈ ਜਾਂ ਲੱਗਦਾ ਸਾਨੂੰ ਕਿ ਇਹ ਸੇਫ ਹੈ, ਸਾਫ ਸੁਥਰਾ ਬਣਿਆ ਹੋਏਗਾ, ਉਸ ਹਿਸਾਬ ਨਾਲ ਹੀ ਖਾਣਾ ਚਾਹੀਦਾ ਹੈ। ਆਮ ਹਰ ਜਿੱਥੇ ਵੀ ਜੋ ਵੀ ਅਵੇਲੇਬਲ ਹੈ, ਉਹ ਨਹੀਂ ਖਾਣਾ ਚਾਹੀਦਾ, ਕਿਉਂਕਿ ਅਸੀਂ ਕਾਫੀ ਹੱਦ ਤੱਕ ਆਪਣੀ ਸਿਹਤ ਲਈ ਖੁਦ ਹੀ ਰਿਸਪੌਂਸਿਬਲ ਹਾਂ ਤੇ ਜੇ ਅਸੀਂ ਨਹੀਂ ਖਾਣਾ ਚਾਹੁੰਦੇ ਤਾਂ ਸਾਨੂੰ ਕੋਈ ਜ਼ਬਰਦਸਤੀ ਨਹੀਂ ਖਿਲਾ ਸਕਦਾ। ਤੇ ਆਪਾਂ ਨੂੰ ਸਿਲੈਕਟਿਵ ਹੋਣਾ ਪਏਗਾ ਕਿ ਜੋ ਸਟੈਂਡਰਡ ਦੀਆਂ ਚੀਜ਼ਾਂ ਉਹ ਹੀ ਖਾਓ।
ਲੁਧਿਆਣਾ ਦੇ ਵਿੱਚ ਅੱਜ ਸਿਹਤ ਵਿਭਾਗ ਦੇ ਵੱਲੋਂ ਛਾਪੇਮਾਰੀ ਕੀਤੀ ਗਈ ਹੈ, ਕਿਉਂਕਿ ਇੱਕ ਪਾਸੇ ਤਿਉਹਾਰਾਂ ਦਾ ਸੀਜ਼ਨ ਹੈ, ਰੱਖੜੀ ਵੀ ਨੇੜੇ ਹੀ ਹੈ, ਔਰ ਦੂਸਰੇ ਦੂਸਰੇ ਪਾਸੇ ਗੱਲ ਕਰੀਏ ਤਾਂ ਵੱਡੀ ਮਾਤਰਾ ਦੇ ਵਿੱਚ ਦੁਕਾਨਾਂ ਦੇ ਵਿੱਚ ਜਿਹੜੇ ਸਵੀਟ ਸ਼ੌਪ ਤੇ ਜਾਂ ਮਠਾਈਆਂ ਪਈਆਂ ਹੁੰਦੀਆਂ ਨੇ। ਤਾਂ ਇੱਕ ਪਾਸੇ ਤਸਵੀਰ ਮੈਂ ਤੁਹਾਨੂੰ ਦਿਖਾ ਰਿਹਾ, ਅੱਜ ਜਿਹੜਾ ਸੋਨ ਪਾਪੜੀ ਅਤੇ ਖੋਆ ਜਿਹੜਾ ਬਰਾਮਦ ਕੀਤਾ, ਇੱਕ ਬੱਸ ਦੇ ਵਿੱਚ ਜਿਹੜਾ ਲਿਆਂਦਾ ਗਿਆ ਸੀ, ਰਾਜਸਥਾਨ ਤੋਂ ਲਿਆਂਦਾ ਗਿਆ। ਤੇ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਿਹਾ ਹਾਂ। ਮੈਮ ਸਾਡੇ ਨਾਲ ਮੌਜੂਦ ਨੇ। ਮੈਮ, ਕੀ ਹੈ, ਅ, ਕਦੋਂ ਛਾਪੇਮਾਰੀ ਕੀਤੀ, ਤੁਹਾਨੂੰ ਕਿੱਦਾਂ ਪਤਾ ਲੱਗਿਆ ਔਰ ਕਿੰਨਾ ਕੁ ਖੋਆ ਇਹਦੇ ਵਿੱਚ?
ਅ, ਦੇਖੋ, ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਰਾਜਸਥਾਨ ਤੋਂ ਖੋਇਆ ਔਰ ਮਿਠਾਈਆਂ ਬਣ ਕੇ ਆਉਂਦੀਆਂ ਹਨ ਤੇ ਉਹਦੇ ਅੰਡਰ ਹੀ ਅੱਜ ਅਸੀਂ, ਸਾਡੀ ਟੀਮ ਸਵੇਰ ਦੀ ਪੰਜ ਵਜੇ ਦੀ ਇੱਥੇ ਬੱਸ ਸਟੈਂਡ ਪ੍ਰੈਜ਼ੈਂਟ ਸੀ ਔਰ ਜਿਸ ਤਰ੍ਹਾਂ ਹੀ ਬੱਸਸ ਆਈਆਂ, ਦੋ ਬੱਸਸ ਆਈਆਂ ਸੀ ਅ, ਜੋ ਅੰਡਰ ਇਨਵੈਸਟੀਗੇਸ਼ਨ ਸੀਗੀਆਂ, ਤੇ ਇੱਕ ਦੇ ਵਿੱਚੋਂ ਤਾਂ ਕੁਝ ਨਹੀਂ ਮਿਲਿਆ, ਬਟ ਇੱਕ ਦੇ ਵਿੱਚੋਂ ਸਾਨੂੰ ਖੋਇਆ ਔਰ ਮਿਠਾਈਆਂ ਬਣੀਆਂ ਹੋਈਆਂ ਮਿਲੀਆਂ, ਜਿਨ੍ਹਾਂ ਦੀ ਕੁਆਂਟੀਟੀ ਅਰਾਊਂਡ ਛੇ ਕੁਇੰਟਲਸ ਹੈਗੀ ਹੈ।
ਜੀ ਜੀ ਹੂੰ ਜੀ ਹੂੰ ਜੀ ਜੀ
ਤੇ ਹੁਣ ਅਸੀਂ ਇਹਨਾਂ ਦੇ ਸੈਂਪਲਸ ਵੀ ਲਵਾਂਗੇ, ਇਹਨਾਂ ਨੂੰ ਸੀਜ਼ ਕਰਾਂਗੇ, ਕੋਲਡ ਸਟੋਰ 'ਚ ਰੱਖਾਂਗੇ ਟਿਲ ਰਿਪੋਰਟ ਆਉਂਦੀ ਹੈ।
ਹੂੰ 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 ਮੈਮ ਮੈਮ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਗਰਮੀ ਦਾ ਮੌਸਮ ਹੈ ਔਰ ਅ, ਬੱਸ ਦੇ ਵਿੱਚ ਲਿਆਂਦਾ ਗਿਆ, ਕੋਈ ਕਈ ਘੰਟੇ ਬੀਤ ਗਏ ਨੇ, ਤਾਂ ਵੈਸੇ ਹੀ ਇਹ ਚੀਜ਼ਾਂ ਖਰਾਬ ਹੋ ਜਾਂਦੀਆਂ ਨੇ।
ਤੇ ਜਦੋਂ ਅ, ਬਿਲਕੁਲ, ਦੇਖੋ, ਖੋਇਆ ਹੈਗਾ, ਇਹਨੂੰ ਅੰਡਰ ਲੋ ਟੈਂਪਰੇਚਰ ਰੱਖਣਾ ਹੁੰਦਾ ਹੈ ਤਾਂ ਕਿ ਜਰਮਸ ਵਗੈਰਾ ਨਾ ਗਰੋ ਕਰ ਜਾਣ ਔਰ ਖਰਾਬ ਨਾ ਹੋ ਜਾਏ।
ਹੂੰ ਹੂੰ
ਪਰ ਹੁਣ ਇਹ ਇਸ ਤਰ੍ਹਾਂ ਲੈ ਕੇ ਆਏ ਹਾਂ ਤੇ ਫਰਦਰ ਰਿਜ਼ਲਟਸ ਦੇਖਦੇ ਹਾਂ ਅਸੀਂ, ਰਿਪੋਰਟਸ ਤੇ ਕੀ ਆਉਂਦੇ ਰਿਪੋਰਟਸ ਕੀ।
ਹੂੰ ਮੈਮ, ਕੁਝ ਪਤਾ ਲੱਗਿਆ ਵੀ ਇਹ ਕਿਹੜੀ ਦੁਕਾਨ ਤੇ ਜਾਣਾ ਸੀ ਜਾਂ ਕਿ ਕੋਈ ਨਾਮ ਵਗੈਰਾ ਵਗੈਰਾ ਕੀਤਾ, ਕਿ ਕੀ ਹੁਣ ਕਾਰਵਾਈ ਜਿਹੜੀ ਹੈ ਕੀਤੀ ਜਾਵੇਗੀ?
ਦੇਖੋ, ਉਹ ਇਨਵੈਸਟੀ ਉਹ ਇਨਵੈਸਟੀਗੇਸ਼ਨ ਦੇ ਅੰਡਰ ਹੈਗਾ ਔਰ ਜਿਸ ਤਰ੍ਹਾਂ ਵੀ ਸਾਨੂੰ ਪਤਾ ਚੱਲਦਾ, ਅਸੀਂ ਐਕਸ਼ਨ ਲਵਾਂਗੇ ਉਹਨਾਂ ਦੇ।
ਹੂੰ ਅੱਛਾ, ਜਿਸ ਤਰੀ- ਤਰੀਕੇ ਦੇ ਨਾਲ ਤੁਸੀਂ ਇਹ ਬੱਸ ਦੇ ਵਿੱਚ ਖੋਆ, ਸੋਨ ਪਾਪੜੀ ਵਗੈਰਾ ਫੜਿਆ, ਤੇ ਲੱਗਦਾ ਵੀ ਹੋਰ ਬੱਸਾਂ ਦੇ ਵਿੱਚ ਵੀ ਜਿਹੜੀ ਚੈਕਿੰਗ ਕੀਤੀ ਜਾਏਗੀ ਜਾਂ?
ਅ, ਦੇਖੋ, ਸਾਡੇ ਵੱਲੋਂ ਇਹ ਕੰਟੀਨਿਊ ਕੀਤਾ ਜਾਏਗਾ ਔਰ ਹੋਰ ਵੀ ਇੰਟੈਂਸੀਫਾਈ ਕਰਾਂਗੇ ਅਸੀਂ, ਜਿਸ ਤਰ੍ਹਾਂ ਹੀ ਇਨਫੋਰਮੇਸ਼ਨ ਮਿਲਦੀ ਹੈ ਜਾਂ ਅਸੀਂ ਰੂਟੀਨ 'ਚ ਵੀ ਚੈਕਿੰਗ ਕਰਾਂਗੇ।
ਹੂੰ ਹੂੰ ਹੂੰ
ਫਰਦਰ ਕਮਿੰਗ ਡੇਜ਼ ਦੇ ਵਿੱਚ ਬੱਸ ਸਟੈਂਡ ਵੀ ਕਰਾਂਗੇ ਤਾਂ ਕਿ ਉਹ ਇੱਦਾਂ ਨਾ ਹੋਏ ਕਿ ਰੂਟੀਨ 'ਚ ਹੀ ਬੱਸਸ ਦੇ ਵਿੱਚ ਆਉਂਦਾ।
ਜੀ ਅੱਛਾ ਮੈਮ, ਲੋਕਾਂ ਨੂੰ ਕੀ ਅਪੀਲ ਕਰੋਗੇ, ਕਿਉਂਕਿ ਤਿਉਹਾਰ ਵੀ ਨੇੜੇ ਆ, ਰੱਖੜੀ ਵੀ ਨੇੜੇ ਆ, ਕੀ ਕਹਿਣਾ ਚਾਹੋਗੇ?
ਅ, ਦੇਖੋ, ਮੈਂ ਆਮ ਪਬਲਿਕ ਨੂੰ ਇਹੀ ਅਪੀਲ ਕਰਾਂਗੀ ਕਿ ਜੋ ਵੀ ਤੁਸੀਂ ਖਾਂਦੇ ਹੋ, ਉਹਨੂੰ ਪਹਿਲਾਂ ਦੇਖ ਕੇ, ਜੋ ਅੱਛਾ ਲੱਗਦਾ ਜਾਂ ਲੱਗਦਾ ਸਾਨੂੰ ਕਿ ਇਹ ਸੇਫ ਹੈ, ਸਾਫ ਸੁਥਰਾ ਬਣਿਆ ਹੋਏਗਾ, ਉਸ ਹਿਸਾਬ ਨਾਲ ਹੀ ਖਾਣਾ ਚਾਹੀਦਾ ਹੈ।
ਹੂੰ ਹੂੰ
ਆਮ ਹਰ ਜਿੱਥੇ ਵੀ ਜੋ ਵੀ ਅਵੇਲੇਬਲ ਹੈ, ਉਹ ਨਹੀਂ ਖਾਣਾ ਚਾਹੀਦਾ, ਕਿਉਂਕਿ ਅਸੀਂ ਕਾਫੀ ਹੱਦ ਤੱਕ ਆਪਣੀ ਸਿਹਤ ਲਈ ਖੁਦ ਹੀ ਰਿਸਪੋਂਸੀਬਲ ਹਾਂ ਅਤੇ ਜੇ ਅਸੀਂ ਨਹੀਂ ਖਾਣਾ ਚਾਹੁੰਦੇ ਤਾਂ ਸਾਨੂੰ ਕੋਈ ਜ਼ਬਰਦਸਤੀ ਨਹੀਂ ਖਿਲਾ ਸਕਦਾ। ਅਤੇ ਆਪਾਂ ਨੂੰ ਸਿਲੈਕਟਿਵ ਹੋਣਾ ਪਏਗਾ ਕਿ ਜੋ ਸਟੈਂਡਰਡ ਦੀਆਂ ਚੀਜ਼ਾਂ ਉਹੀ ਖਾਓ। ਜੇ ਤੁਹਾਨੂੰ ਲੱਗਦਾ ਹੈਗਾ ਕੋਈ ਕੁਛ ਬਹੁਤ ਜ਼ਿਆਦਾ ਕਲਰਸ ਹੈਗੇ ਹੈ ਜਾਂ ਸਾਫ ਸਫਾਈ ਨਹੀਂ ਹੈਗੀ, ਤਾਂ ਉੱਥੋਂ ਨਾ ਖਰੀਦੋ ਔਰ ਆਪਣੇ ਅਵੋਇਡ ਕਰੋ ਉਹਨਾਂ ਨੂੰ।
ਮੈਮ, ਅੱਜ ਖੋਆ ਔਰ ਸੋਨ ਪਾਪੜੀ ਫੜੀ ਹੈ, ਇਸ ਤੋਂ ਇਲਾਵਾ ਹੋਰ ਕੁਝ ਵੀ ਫੜਿਆ ਔਰ ਕੁਆਂਟੀਟੀ ਕਿੰਨੀ ਕੀ ਹੈਗੀ ਹੈ?
ਖੋਇਆ ਹੈ, ਮਿੱਠਾ ਖੋਇਆ ਵੀ ਹੈ ਔਰ ਫਿੱਕਾ ਖੋਇਆ ਵੀ ਹੈ।
ਜੀ।
ਉਹ ਦੋਨੋਂ ਥੋੜ੍ਹਾ ਡਿਫਰੈਂਟ ਹੁੰਦੇ ਹੈ। ਰਸਗੁੱਲੇ ਬਣੇ ਹੋਏ ਹੈ, ਸੋਨ ਪਾਪੜੀ ਹੈ ਔਰ ਬਸ ਅਰਾਊਂਡ ਸਿਕਸ ਕੁਇੰਟਲਸ ਹੈਗੀ ਹੈ, Six quintal.
ਤਕਰੀਬਨ ਕਿੰਨੇ ਕੀ ਕੁਆਂਟੀਟੀ ਹੈ ਖੋਏ ਦੀ? ਛੇ ਕੁਇੰਟਲ। ਸੋ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਿਹਾ, ਤਸਵੀਰ ਇੱਕ ਵਾਰ ਤੁਹਾਨੂੰ ਦਿਖਾ ਦੇਣਾ। ਦੇਖ ਸਕਦੇ ਹੋ ਤੁਸੀਂ ਕਿ ਛੇ ਕੁਇੰਟਲ ਦੇ ਕਰੀਬ ਜਿਹੜਾ ਖੋਆ ਉਹ ਬਰਾਮਦ ਕੀਤਾ ਗਿਆ। ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿਉਂਕਿ ਇੱਕ ਪਾਸੇ ਗਰਮੀ ਦਾ ਸੀਜ਼ਨ ਵੀ ਔਰ ਕਈ ਘੰਟੇ ਬੱਸ ਦੇ ਵਿੱਚ ਇਹ ਸਮਾਨ ਜਿਹੜਾ ਰੱਖਿਆ ਹੋਇਆ, ਕਿਉਂਕਿ ਇੱਕ ਸਮਾਨ ਜਿਹੜਾ ਖਰਾਬ ਵੀ ਹੋ ਜਾਂਦਾ। ਇੱਕ ਪਾਸੇ ਤਿਉਹਾਰ ਹੈ ਔਰ ਤਿਉਹਾਰਾਂ ਦੇ ਸੀਜ਼ਨ ਦੇ ਵਿੱਚ ਕਿਤੇ ਨਾ ਕਿਤੇ ਜਿਹੜੇ ਅਜਿਹੀਆਂ ਚੀਜ਼ਾਂ ਜੋ ਮੰਗਵਾਈਆਂ ਜਾਂਦੀਆਂ ਨੇ, ਕਿਉਂਕਿ ਮਿਲਾਵਟੀ ਚੀਜ਼ਾਂ ਵੀ ਹੁੰਦੀਆਂ ਨੇ, ਔਰ ਦੂਸਰੇ ਪਾਸੇ ਸੈਂਪਲ ਵੀ ਜਿਹੜੇ ਆ ਸਿਹਤ ਵਿਭਾਗ ਦੇ ਵੱਲੋਂ ਭਰੇ ਗਏ ਨੇ। ਔਰ ਜਿਹੜੀ ਇਹ ਜਾਣਕਾਰੀ ਹੁਣ ਇਹਨਾਂ ਦੇ ਵੱਲੋਂ ਦੱਸੀ ਜਾਏਗੀ ਕਿ ਆਖਿਰਕਾਰ ਇਹ ਖੋਆ ਕਿੱਧਰੋਂ ਆਇਆ ਸੀਗਾ। ਇਹ ਦੱਸਿਆ ਜਾ ਰਿਹਾ ਕਿ ਰਾਜਸਥਾਨ ਤੋਂ ਲਿਆਂਦਾ ਗਿਆ ਸੀ ਔਰ ਕਿੱਥੇ ਜਾਣਾ ਸੀ, ਆਖਿਰਕਾਰ ਕੀ ਨਾਮ ਹੈ। ਤਾਂ ਜਿਸ ਤੋਂ ਬਾਅਦ ਸੈਂਪਲ ਭਰੇ ਗਏ ਨੇ, ਇਨਵੈਸਟੀਗੇਸ਼ਨ ਦਾ ਪਾਰਟ ਹੈ। ਤਾਂ ਜੋ ਅਗਰ ਇਹਨਾਂ ਦੇ ਵਿੱਚ ਕੋਈ ਮਿਲਾਵਟ ਵਾਲੀ ਚੀਜ਼ ਪਾਈ ਜਾਂਦੀ ਹੈ ਤਾਂ ਉਹਨਾਂ ਤੇ ਬਣਦੀ ਕਾਰਵਾਈ ਹੈ ਜਿਹੜੀ ਉਹ ਵੀ ਕੀਤੀ ਜਾਵੇਗੀ। ਜਿਹੜੇ ਰੋਜ਼ਾਨਾ Spokesman ਦੇ ਨਾਲ ਕੈਮਰਾਮੈਨ ਸੰਦੀਪ ਦੇ ਨਾਲ ਮੈਂ ਪਵਨ ਸਿੱਧੂ, ਧੰਨਵਾਦ।